ਸਰ ਦੇਖਿਓ ਜੀ ਇੱਧਰ ਪਲੀਜ਼। ਸਰ ਇੱਧਰ ਦੇਖਿਓ ਜੀ। ਹੋ ਜਾਓ, ਹੋ ਜਾਓ ਪੁੱਜੀ ਸਾਹਿਬ।
यार तू इसको कनेक्ट नहीं करता यार।
ਸ਼ਾਬਾਸ਼, ਜਾਓ, ਸ਼ਾਮੇ ਜਾ ਕੇ ਬੈਠੋ, ਸ਼ਾਬਾਸ਼। 11 ਲੱਖ ਆ ਕੇ ਫਿਰ ਆਏ। ਤੂੰ ਮੈਨੂੰ ਸਕੂਲ ਦੇ ਅਕਾਊਂਟ ਸ਼ਾਮ ਤੱਕ ਖੋਲਣ ਲੱਗ। ਆਓ ਸਰਪੰਚ ਸਾਹਿਬ, ਆਓ ਇੱਧਰ ਆਓ।
ਤੁਸੀਂ ਹੋ ਜਾਓ ਨਾਲ, ਅੱਗੇ ਆ ਜਾਓ।
ਖਾਲਸਾ ਜੀ ਆ ਜਾਓ, ਕੋਈ ਗੱਲ ਨਹੀਂ, ਆ ਜਾ ਯਾਰ। ਆਓ ਇੱਥੇ, ਉਹ ਆ ਜਾਓ ਇੱਥੇ, ਤੁਹਾਡੇ ਪਿਛਲੇ ਪਿੰਡ ਦਾ ਹੀ ਆਓ। ਆਓ ਤੁਸੀਂ ਉਧਰ ਆਓ।
ਜਿਸ ਦੇ ਵਿੱਚ ਸਾਡੇ ਵੀਰ ਤਮਿੱਕਰ ਸਿੰਘ ਡਾਢੀ ਜੀ, ਚੇਅਰਮੈਨ ਮਾਰਕੀਟ ਕਮੇਟੀ ਜੀ ਦਾ ਬਹੁਤ ਦਿਲੋਂ ਧੰਨਵਾਦ, ਜੋ ਇਹਨਾਂ ਦੇ ਨਾਲ ਸਾਡੇ ਕਾਰਜਾਂ ਦੇ ਵਿੱਚ ਇਹ ਪਹੁੰਚ ਰਹੇ ਨੇ, ਤਮਿੱਕਰ ਸਿੰਘ ਡਾਢੀ ਜੀ ਵੱਲੋਂ ਵਿਕਾਸ ਕਾਰਜਾਂ ਦੇ ਵਿੱਚ।
ਥੋੜਾ ਭਾਈ ਪਿੱਛੇ ਨੂੰ ਹੋਇਓ। ਦੱਸੋ ਕਿਆ ਹੈ?
ਸ਼੍ਰੀ ਹਰਜੋਤ ਸਿੰਘ ਜੀ ਬੈਂਸ ਜੀ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ। ਇਹਨਾਂ ਵੱਲੋਂ ਬੱਚਿਆਂ ਨੂੰ
ਸ਼ਾਬਾਸ਼।
ਅਸ਼ੀਰਵਾਦ ਦਿੱਤਾ ਜਾ ਰਿਹਾ ਤੇ ਪਿੰਡ ਵਾਸੀਆਂ ਨੂੰ
ਠੀਕ ਠਾਕ ਹੋ ਜੀ?
ਮਿਲਿਆ ਜਾ ਰਿਹਾ, ਤਾਂ ਕਿ ਬਹੁਤ ਬਹੁਤ ਧੰਨਵਾਦ ਜੀ। ਨਿੱਘਾ ਸਵਾਗਤ ਕੀਤਾ ਜਾਂਦਾ ਜੀ ਦਲੇਰ ਸਿੰਘ ਜੀ।
ਕਹਿ ਦੇ ਮਾੜਾ ਬਾਅਦ ਤੋਂ।
ਬਹੁਤ ਹੀ ਸਤਿਕਾਰਯੋਗ ਪਿੰਡ ਗੱਜਪੁਰ ਬੇਲੇ ਦੇ ਸਾਰੇ ਹੀ ਬਜ਼ੁਰਗ ਮਾਤਾਵਾਂ, ਪਿੱਛੇ ਇਸ ਸਕੂਲ ਦਾ ਸਟਾਫ, ਸਾਡੇ ਸਿੱਖਿਆ ਮਹਿਕਮੇ ਦੇ ਸਾਰੇ ਅਧਿਕਾਰੀ ਸਾਹਿਬਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਦੇ ਕੋਲ, ਮੈਂ ਤੇ ਮੇਰੇ ਸਾਰੇ ਸਾਥੀ ਜਿੰਨੇ ਅਸੀਂ ਆਮ ਆਦਮੀ ਪਾਰਟੀ ਦੇ ਟੀਮ ਤੇ ਆਏ ਹਾਂ, ਅਸੀਂ 2022 ਤੁਹਾਡੇ ਕੋਲ ਆਏ ਸੀ। ਅਸੀਂ ਕਿਹਾ ਸੀ ਇੱਕ ਮੌਕਾ ਦਿਓ, ਅਸੀਂ ਇਸ ਮਹਾਨ ਧਰਤੀ ਦੀ ਸੇਵਾ ਕਰਨਾ ਚਾਹੁੰਦੇ। ਅਸੀਂ ਤੁਹਾਨੂੰ ਕਿਹਾ ਸੀ ਕਿ ਪੰਜਾਬ ਦੇ ਵਿੱਚ ਸਾਨੂੰ ਮੌਕਾ ਮਿਲਦਾ ਸੀ, ਸਰਕਾਰੀ ਸਕੂਲ ਠੀਕ ਕਰਾਂਗੇ, ਹਸਪਤਾਲ ਠੀਕ ਕਰਾਂਗੇ। ਤੁਸੀਂ ਆਪਣੇ ਪੁੱਤ ਨੂੰ ਵਿਧਾਇਕ ਬਣਾਇਆ ਇਸ ਮਹਾਨ ਗੁਰੂ ਨਗਰੀ ਤੋਂ, ਤੇ ਗੁਰੂ ਸਾਹਿਬ ਦੀ ਐਸੀ ਰਹਿਮਤ, ਐਸੀ ਬਖਸ਼ਿਸ਼ ਹੋਈ, ਐਸੀ ਕਿਰਪਾ ਹੋਈ ਕਿ ਮੈਂ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ ਤੇ ਮੈਨੂੰ ਸਿੱਖਿਆ ਦਾ ਮਹਿਕਮਾ ਮਿਲਿਆ। ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਸਿੱਖਿਆ ਕ੍ਰਾਂਤੀ ਚੱਲਦੀ ਪਈ ਹੈ। 12,000 ਸਕੂਲਾਂ 'ਚ ਤਬਦੀਲੀਆਂ ਆਈਆਂ। ਔਖਾ ਕੰਮ ਸੀ ਬਹੁਤ। ਜੋ ਵਿਰਾਸਤ ਸਾਨੂੰ ਮਿਲਿਆ, ਸਕੂਲਾਂ 'ਚ ਚਾਰ ਦੀਵਾਰੀ ਨਹੀਂ ਸੀ, ਬਾਥਰੂਮ ਨਹੀਂ ਸੀ, ਛੱਪਰ, ਜੰਗਲ ਬਣੇ ਹੋਏ ਸਕੂਲ, ਉਹਨਾਂ ਦੀ ਤਸਵੀਰ ਬਦਲੀ ਅੱਜ। ਤੁਹਾਡੇ ਸਕੂਲ ਦੇ ਵਿੱਚ ਵੀ ਮੈਂ ਦੇਖਿਆ ਕਿ 2001 ਦੇ ਵਿੱਚ ਬਾਬਾ ਜੀ ਸਾਡੇ ਕਾਰ ਸੇਵਾ ਵਾਲੇ ਸੰਤ ਬਾਬਾ ਲਾਭ ਸਿੰਘ ਜੀ ਦਾ ਪੱਥਰ ਲੱਗਿਆ ਹੋਇਆ। ਉਸ ਤੋਂ ਬਾਅਦ ਹੁਣ ਜਾ ਕੇ ਸਕੂਲ ਦੇ ਵਿੱਚ ਜਿਹੜੇ ਪੈਸੇ 24 ਸਾਲਾਂ ਬਾਅਦ ਹੁਣ ਅਸੀਂ ਪੈਸੇ ਇੱਥੇ ਦਿੱਤੇ ਆ। ਤੇ ਨਾਲ ਹੀ ਇਹਨਾਂ ਨੇ ਅੱਜ ਮੁਬਾਰਕਬਾਦ ਇਸ ਗੱਲ ਦੀ ਵੀ ਹੈ, ਸਾਡੇ ਪਿੰਡ ਦਾ ਹੋਣਹਾਰ, ਤੁਹਾਡੇ ਪਿੰਡ ਦਾ ਹੋਣਹਾਰ ਨੌਜਵਾਨ ਗੋਲਡੀ, ਜੋ ਵੱਖ-ਵੱਖ ਮੈਨੂੰ ਪਿੰਡਾਂ 'ਚ ਹੋਰ ਜਗ੍ਹਾ ਵੀ ਮਿਲਦਾ ਰਹਿੰਦਾ, ਕਬੱਡੀ ਨੂੰ ਪ੍ਰਮੋਟ ਕਰਦਾ, ਖੇਡਾਂ ਨੂੰ ਪ੍ਰਮੋਟ ਕਰਦਾ ਹੋਇਆ। ਇਹਨਾਂ ਦੀ ਮੰਗ ਸਕੂਲ ਦੇ ਪਿੰਡ ਦੇ ਗਰਾਊਂਡ ਦੀ ਵੀ ਸੀ, ਉਹਦੇ ਪੈਸੇ ਵੀ ਆ ਗਏ। 17 ਲੱਖ ਰੁਪਏ 'ਚ ਗਰਾਊਂਡ ਬਣਨਾ, 7.5 ਲੱਖ ਰੁਪਇਆ ਪਿੰਡ ਦੇ ਖਾਤੇ ਪਹਿਲੀ ਕਿਸ਼ਤ ਪਹੁੰਚ ਚੁੱਕੀ। ਤੇ ਇਸ ਗਰਾਊਂਡ ਦੇ ਵਿੱਚ ਅੱਜ ਜਿੱਥੇ ਅਸੀਂ ਬੈਡਮਿੰਟਨ ਕੋਰਟ ਵਗੈਰਾ ਦੇ ਹੁਣ ਉਦਘਾਟਨ ਕੀਤਾ ਅੱਜ ਤੁਸੀਂ ਦੇਖਿਆ। ਤੇ ਮੇਰੀ ਬੇਨਤੀ ਹੈ ਬੱਚਿਆਂ ਨੂੰ, ਇੱਥੇ ਮੈਂ ਬੱਚੀ ਦੇਖੀ, 9 ਸਾਲ ਦੀ ਬੱਚੀ ਹੈ, ਬਹੁਤ ਲੰਬਾ ਕੱਦ ਹੈ, ਕਹੋਗੇ ਮੈਂ ਲਾਈਟਾਂ ਵੀ ਲਵਾ ਦੂੰਗਾ, ਇਹ ਗਰਾਊਂਡ ਤੁਹਾਡੇ ਲਈ ਹੈ, ਤੁਸੀਂ ਇਹਨੂੰ ਖੂਬ ਵਰਤੋ। ਇਹ ਨਾ ਹੋਵੇ ਕਿ ਚੀਜ਼ਾਂ ਜਾਨੀ ਪੁੱਤ। ਤੇ ਮੇਰੀ ਆਪ ਜੀ ਨੂੰ ਵੀ ਬੇਨਤੀ ਹੈ, ਬੱਚਿਆਂ ਨੂੰ ਇਹਨਾਂ ਲਈ ਬਣਾਇਆ, ਤੁਸੀਂ ਆਪ ਵੀ ਆਇਆ ਕਰੋ, ਖੇਡਿਆ ਕਰੋ। ਤੇ ਹੁਣ 12 ਲੱਖ ਰੁਪਇਆ ਹੋਰ ਸਕੂਲ ਦੇ ਖਾਤੇ 'ਚ ਆ ਜਾਣਾ ਅੱਜ ਸ਼ਾਮ ਤੱਕ। ਹੋਰ ਇੱਥੇ ਗਰਾਊਂਡ ਅਸੀਂ ਬਿਲਕੁਲ ਖੁੱਲ੍ਹਾ ਮੈਦਾਨ ਹੈ, ਤੁਸੀਂ ਵੀ ਸਾਰੇ ਬਜ਼ੁਰਗ ਵਰਤ ਸਕਣ। ਅਸੀਂ ਟਰੈਕ ਦੇ ਰਹੇ ਹਾਂ, ਬੈਡਮਿੰਟਨ, ਬਾਸਕਟਬਾਲ ਦਾ ਟਰੈਕ, ਸਾਰੀ ਸੁਵਿਧਾਵਾਂ, ਤਾਂ ਕਿ ਇਸ ਗਰਾਊਂਡ ਆਪਾਂ ਜਿਹੜੀ ਚੀਜ਼ਾਂ ਦੀ ਸਹੀ ਵਰਤੋਂ ਕਰ ਸਕੀਏ। ਇਸ ਦੇ ਨਾਲ ਨਾਲ ਪੰਜਾਬ ਸਰਕਾਰ ਵੱਲੋਂ ਆਪ ਨਾਲ ਵਾਅਦਾ ਸੀਗਾ ਕਿ ਜੀ ਬਿਜਲੀ ਮੁਫਤ ਹੋਊਗੀ। ਅੱਜ ਲਗਭਗ 90% ਘਰਾਂ ਦੀ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਹੈ। 55,000 ਸਰਕਾਰੀ ਨੌਕਰੀਆਂ ਤੇ ਨਸ਼ੇ ਦੇ ਉੱਤੇ ਯੁੱਧ।
ਮੈਂ ਬੜੀ ਹੋ ਕੇ ਪ੍ਰੋਫੈਸਰ ਬਣੂੰਗੀ ਤੇ ਇਹਨਾਂ ਸਕੂਲਾਂ ਵਿੱਚੋਂ ਹੀ ਮੈਂ ਵਧੀਆ ਪੜ੍ਹਾਈ ਵੀ ਕਰਾਂਗੀ ਅੱਗੇ ਵਧਾਂਗੀ।
ਸ਼ਾਬਾਸ਼, ਬਹੁਤ ਵਧੀਆ, ਪ੍ਰਾਊਡ ਆਫ। ਇਹ ਸਾਡੇ ਪੰਜਾਬ ਦਾ ਭਵਿੱਖ ਹੈ ਤੇ ਆਸ ਕਰ ਸਾਡਾ ਫਰਜ਼ ਹੈ ਬਤੌਰ ਸਿੱਖਿਆ ਮੰਤਰੀ ਕਿ ਇਹਨਾਂ ਬੱਚਿਆਂ ਨੂੰ ਹਰ ਉਹ ਸੁਵਿਧਾ ਮਿਲੇ ਜਿੱਥੇ ਤਾਂ ਕਿ ਆਪਣੇ ਸੁਪਨੇ ਪੂਰੇ ਕਰ ਸਕਣ। ਬਹੁਤ ਬਹੁਤ ਧੰਨਵਾਦ ਜੀ।
ਬਾਅਦ ਵਿੱਚ ਹੋਵੇਗਾ। ਇਹ ਆਪਣੇ ਕਰਨੀ ਦੇ ਕਥਨੀ ਦੇ ਬਾਕੀ ਪੱਕੇ ਨੇ, ਜਿਹਨਾਂ ਵੱਲੋਂ ਉਦਘਾਟਨ ਕੰਮ ਕਰਨ ਤੋਂ ਬਾਅਦ ਕੀਤਾ ਜਾ ਰਿਹਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਤੋਂ ਬਾਅਦ ਮੈਂ ਛੋਟੇ ਬੱਚੇ ਨੂੰ ਬੇਨਤੀ ਕਰਾਂਗਾ, ਬੇਟਾ ਆ ਜਾਓ ਜਰਾ, ਸ਼ਾਬਾਸ਼। ਛੋਟੀ ਕਲਚਰ ਐਕਟੀਵਿਟੀ ਰੱਖੀ ਹੋਈ ਹੈ ਜੀ, ਪਲੀਜ਼ ਇਸ ਨੂੰ ਜਰਾ।
ਉਹਨਾਂ ਨੂੰ ਦਿਖਾਓ, ਉਹ ਤੁਹਾਨੂੰ ਦੇਖਣ ਆਏ ਨੇ। ਉਧਰ ਮੂੰਹ ਕਰੋ, ਅਸੀਂ ਆਪਣੇ ਦੇਖ ਉਹਨਾਂ ਵੱਲ ਕਰੋ।
ਉਧਰ ਨੂੰ ਕਰ ਲਓ, ਦੂਏ ਪਾਸੇ ਨੂੰ ਕਰ ਲਓ।
ਫੇਸ ਪਰਲੇ ਪਾਸੇ ਕਰ ਲਓ।
ਤੁਹਾਡੇ ਮਾਪੇ ਤੁਹਾਨੂੰ ਦੇਖ ਰਹੇ ਹਾਂ।
ਹਾਂ, ਏਦਾਂ।
ਅਸੀਂ ਆਪਣੇ
ਰੋ ਚੇਂਜ ਕਰ ਲਓ ਆਪਣੀ।
ਇਸ ਦੇ ਨਾਲ ਹੀ ਸਾਡਾ ਸਮੂਹ ਸਟਾਫ, ਸਾਡੇ DO ਸਾਹਿਬਾਨ, ਪਲੀਜ਼ ਮੰਤਰੀ ਸਾਹਿਬ ਨੂੰ।
ਸਾਡੇ ਬਹੁਤ ਹੀ ਮਾਣਯੋਗ ਸਿੱਖਿਆ ਮੰਤਰੀ ਜੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਦਾ ਸਾਡੇ ਸਮਾਰਟ ਸਕੂਲ ਗੱਜਪੁਰ ਵਿੱਚ ਪਹੁੰਚਣ ਤੇ ਤਹਿ ਦਿਲੋਂ ਸਵਾਗਤ ਕਰਦਾ ਹਾਂ ਅਤੇ DO sir ਨਾਲ ਆਏ ਸਾਰੇ ਪਤਵੰਤ ਸੱਜਣ, ਪਿੰਡ ਵਾਸੀ ਅਤੇ ਵਿਦਿਆਰਥੀਆਂ ਦੇ ਮਾਪੇ, ਕਮੇਟੀ ਮੈਂਬਰ ਦਾ ਵੀ ਸਵਾਗਤ ਕਰਦਾ ਹਾਂ ਅਤੇ ਧੰਨਵਾਦ ਕਰਦਾ ਹਾਂ। ਮੈਂ ਬਹੁਤ ਹੀ ਮਾਣ ਅਤੇ ਫਖਰ ਮਹਿਸੂਸ ਕਰਦਾ ਹਾਂ ਕਿ ਸਿੱਖਿਆ ਮੰਤਰੀ ਜੀ ਵੱਲੋਂ ਸਾਡੇ ਸਕੂਲ ਵਿੱਚ ਸਿੱਖਿਆ ਕ੍ਰਾਂਤੀ ਤਹਿਤ ਸਕੂਲ ਦੇ ਨਵੀਨੀਕਰਨ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਮੈਂ ਦੱਸਣਾ ਚਾਹੁੰਦਾ ਹਾਂ ਕਿ ਮਾਣਯੋਗ ਸਿੱਖਿਆ ਮੰਤਰੀ ਜੀ ਦੇ ਯਤਨਾਂ ਅਤੇ ਭੇਜੀਆਂ ਗਈਆਂ ਗ੍ਰਾਂਟਾਂ ਸਦਕਾ ਹੀ ਸਾਡੇ ਸਕੂਲ ਦਾ ਵਿਕਾਸ ਅਤੇ ਨਵੀਨੀਕਰਨ ਹੋਇਆ ਹੈ। ਮੈਂ ਉਮੀਦ ਕਰਦਾ ਹਾਂ ਕਿ ਸਿੱਖਿਆ ਅਤੇ ਸਕੂਲ ਦਾ ਹੋਰ ਵਿਕਾਸ ਹੋਵੇਗਾ ਅਤੇ ਸਿੱਖਿਆ ਕ੍ਰਾਂਤੀ ਹੋਰ ਅੱਗੇ ਵਧੇਗੀ। ਇੱਕ ਵਾਰ ਫਿਰ ਮਾਣਯੋਗ ਸਿੱਖਿਆ ਮੰਤਰੀ ਜੀ, ਅਫਸਰ ਸਾਹਿਬਾਨ ਅਤੇ ਸਾਰੇ ਪਤਵੰਤੇ ਸੱਜਣਾਂ ਦਾ ਧੰਨਵਾਦ। Thank you.
Punjab ਸਿੱਖਿਆ ਕ੍ਰਾਂਤੀ ਤਹਿਤ ਅੱਜ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ 10 ਸਕੂਲਾਂ ਦੇ ਵਿੱਚ ਉਦਘਾਟਨ ਚੱਲ ਰਹੇ ਹੈ, ਜਿਨ੍ਹਾਂ ਵਿੱਚੋਂ ਆਪਾਂ ਸੀਨੀਅਰ ਸੈਕੰਡਰੀ ਸਕੂਲ ਗਰਦਲੇ, ਜਿੱਥੇ ਲਗਭਗ 73 ਲੱਖ ਰੁਪਏ ਦਾ ਕੰਮ ਹੋਇਆ ਤੇ ਉੱਥੋਂ ਦੇ ਬੱਚਿਆਂ ਦੇ ਵਿੱਚ ਜੋ ਖੁਸ਼ੀ ਦੀ ਲਹਿਰ ਹੈ, ਉਹ ਸਾਰੀ ਤੁਸੀਂ ਵੀਡੀਓਜ਼ ਮੈਂ ਆਪਣੀ ਫੇਸਬੁੱਕ ਤੇ ਹੀ ਪਾਉਂਗਾ। ਉਸੇ ਤਹਿਤ ਅੱਜ ਅਸੀਂ ਇਸ ਵਕਤ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਗੱਜਪੁਰ ਬੇਲੇ ਵਿੱਚ ਖੜ੍ਹੇ ਹਾਂ, ਜਿੱਥੇ ਨਵੇਂ ਬੈਡਮਿੰਟਨ ਦੇ ਗਰਾਊਂਡ, ਕਲਾਸਾਂ ਦੀ ਰੈਨੋਵੇਸ਼ਨ ਤੇ ਇਸ ਦੇ ਨਾਲ ਹੀ 12 ਲੱਖ ਰੁਪਏ ਦੇ ਹੋਰ ਇੱਥੇ ਜਿਹੜੀ ਆ ਖੇਡ ਦੀਆਂ ਸੁਵਿਧਾਵਾਂ ਆ ਰਹੀਆਂ ਕਿ ਪਿੰਡ ਦੇ ਕੋਲ ਵੱਡਾ ਗਰਾਊਂਡ ਹੈ, ਜਿਨ੍ਹਾਂ ਦਾ ਲਾਹਾ ਸਕੂਲ 'ਚ ਪੜ੍ਹਦੇ ਬੱਚੇ ਤਾਂ ਲੈ ਹੀ ਸਕਦੇ ਆ, ਨਾਲ ਪਿੰਡ ਦੇ ਹੋਰ ਜਿਹੜੇ ਵਾਸੀ ਨੇ ਉਹ ਵੀ ਲੈ ਸਕਦੇ ਆ।
ਤੇ ਸਰ, ਇਹਦੇ ਵਾਸਤੇ ਜਿਹੜੀ ਕਿੰਨੀ ਕੁ ਅੱਜ ਗ੍ਰਾਂਟਾਂ ਜਿਹੜੀਆਂ ਵੱਖ ਵੱਖ ਸਕੂਲਾਂ ਨੂੰ ਕਿੰਨੀਆਂ ਗ੍ਰਾਂਟਾਂ?
ਪਿੰਡ ਨੱਕੀਆ 'ਚ ਨਵਾਂ ਸਕੂਲ ਬਣ ਰਿਹਾ, ਇੱਕ ਕਮਰਾ ਬਣ ਗਿਆ, ਬਾਕੀ ਪੋਰਸ਼ਨ ਨਵਾਂ ਬਣ ਰਿਹਾ। ਉੱਥੇ ਹੈ ਜਿਹੜਾ 80 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਅਸੀਂ ਉਸ ਦਾ ਕੰਮ ਸ਼ੁਰੂ ਹੋ ਜਾਊਗਾ। ਇਸ ਤੋਂ ਇਲਾਵਾ ਚਾਹੇ ਪਿੰਡ ਗਰਦਲੇ ਦਾ ਪ੍ਰਾਇਮਰੀ ਸਕੂਲ, ਉੱਥੇ ਤਿੰਨ ਕਮਰੇ ਹੋਰ ਜਿਹੜੇ ਨਵੇਂ ਉਹ ਬਣ ਰਹੇ ਨੇ ਤੇ ਲਗਾਤਾਰ ਜਿਹੜੇ ਵਿਕਾਸ ਕਾਰਜ, ਜਿਹੜੀ ਸਕੂਲਾਂ ਦੀ ਬਦਲਦੀ ਤਸਵੀਰ ਹੈ, ਉਹਦੇ ਪ੍ਰਤੀ ਅਸੀਂ ਕੰਮ ਕਰ ਰਹੇ ਹਾਂ।
ਜੇ ਪੰਜਾਬ ਸਰਕਾਰ ਦੀ ਜਿਹੜੀ ਸਿੱਖਿਆ ਨੀਤੀ ਨੇ ਕਾਫੀ ਜ਼ਿਆਦਾ ਉਪਰਾਲਾ।
ਜੇ ਬਹੁਤ ਸਾਰੇ ਅਧਿਆਪਕ ਪਿਛਲੇ ਸਮੇਂ 2022 ਦੇ ਨਾਲੋਂ ਜੇ ਕੰਪੇਅਰ ਕਰੋ ਤਾਂ ਅੱਜ ਜਿਹੜਾ ਹੈ ਬਹੁਤ ਬੈਟਰ ਸੁਧਾਰ ਹੈ। ਜਿੱਥੇ ਵੀ ਕੋਈ ਕਮੀ ਹੈ, ਸਮਾਂ ਲੱਗੂਗਾ, ਉਹਨੂੰ ਵੀ ਦੂਰ ਕਰਾਂਗੇ, ਮੇਰਾ ਵਾਅਦਾ। ਸਾਡੇ ਹਲਕੇ ਕੀਰਤਪੁਰ ਸਾਹਿਬ ਸਕੂਲ ਆਫ ਐਮੀਨੈਂਸ, ਜਿੱਥੇ 12 ਕਰੋੜ ਦੀ ਲਾਗਤ ਨਾਲ ਕੰਮ ਚੱਲ ਰਿਹਾ, ਉਹਦੇ ਵਿੱਚ ਐਲੀਵੇਟਰ, ਆਡੀਟੋਰੀਅਮ, ਹਰ ਤਰ੍ਹਾਂ ਦੀ ਸੁਵਿਧਾ, ਐਸਟ੍ਰੋ ਟਰਫ ਹੈ ਫੁੱਟਬਾਲ ਦੀ, ਉਹ ਸਭ ਬਣਾ ਰਹੇ ਹਾਂ। ਤੇ ਨਾਲ ਨਾਲ ਜਿੰਨੇ ਟੀਚਰਸ ਦੀ ਰਿਕਰੂਟਮੈਂਟਸ ਪਿਛਲੇ ਸਮੇਂ 'ਚ ਬਹੁਤ ਹੋਈਆਂ ਤੇ ਆਉਣ ਵਾਲੇ ਸਮੇਂ 'ਚ ਹੋਰ ਨਵੀਆਂ ਤੁਸੀਂ ਦੇਖੋਗੇ ਆਉਣਗੇ, ਹਰ ਸਕੂਲ 'ਚ ਪੂਰੇ ਅਧਿਆਪਕ ਮਿਲਣਗੇ।